ਜੀ ਪਿਆਰੋ, ਜੀ ਜੀ ਜੀ। ਹਾਂਜੀ ਪਿਆਰਿਓ।
ਅੰਮ੍ਰਿਤਪਾਲ ਜੀ, ਥੋੜ੍ਹਾ ਜਿਹਾ ਅੱਗੇ ਆਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਸਰਦਾਰ ਅਮਿੰਦਰਪਾਲ ਸਿੰਘ ਹੈ, ਸਨ of Sardar Manjeet Singh. ਮੈਂ ਜੀ ਅਠਾਈ ਤਰੀਕ ਨੂੰ ਥਾਈਲੈਂਡ ਦੇ ਵਿੱਚ Body Building ਦਾ ਕੰਪੀਟੀਸ਼ਨ ਹੋਇਆ ਸੀ, ਉਹਦੇ ਵਿੱਚ ਇੱਕ ਗੋਲਡ ਤੇ ਮੇਰਾ ਸਿਲਵਰ ਮੈਡਲ ਆਇਆ। ਉਸ ਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਜੋ ਕਿਰਪਾ ਹੋਈ ਹੈ, ਉਹਦੇ ਲਈ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਮੱਥਾ ਟੇਕਣ ਆਇਆ ਤੇ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਅੱਗੋਂ ਮੇਰਾ ਮਿਸਟਰ ਵਰਲਡ ਹੈ ਜੀ, ਉਹ ਖੇਡਣ ਵਾਸਤੇ ਮਹਾਰਾਜ ਦਾ ਆਸ਼ੀਰਵਾਦ ਲੈਣ ਆਇਆ ਤੇ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਰੱਖਣ, ਇਸ ਕਰਕੇ ਮੈਂ ਅੱਜ ਆਇਆ ਇੱਥੇ।
ਅੱਛਾ, ਇਹ ਜਿਹੜਾ ਤੁਸੀਂ ਮੈਡਲ ਮੈਡਲ ਜਿੱਤ ਕੇ ਆਏ ਹੋ, ਗੋਲਡ ਮੈਡਲ ਜਿੱਤ ਕੇ ਆਏ ਹੋ, ਪੰਜਾਬ ਸਰਕਾਰ ਵੱਲੋਂ ਤੁਹਾਡੇ ਸਵਾਗਤ ਵਾਸਤੇ ਕੋਈ ਕਿਸੇ ਕਿਸਮ ਦਾ ਵਿਸ਼ੇਸ਼ ਪ੍ਰੋਗਰਾਮ?
ਨਹੀਂ ਵਾਹਿਗੁਰੂ ਜੀ, ਇੱਦਾਂ ਦਾ ਕੁਛ ਨਹੀਂ।
ਪਰ ਗੁਆਂਢੀ ਰਾਜਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਖਿਡਾਰੀਆਂ ਨੂੰ।
ਮੇਰੇ ਹਾਂਜੀ, ਉਹਨਾਂ ਨੂੰ ਕਾਫੀ ਆਪਣੇ ਐਥਲੀਟਸ ਨੂੰ ਉਹ ਪ੍ਰਮੋਟ ਕਰਦੇ ਆ ਜੀ। ਹਰਿਆਣਾ ਕਾਫੀ ਕਰਦਾ ਜੀ, ਯੂਪੀ ਕਾਫੀ ਕਰਦਾ, ਪਰ ਪੰਜਾਬ ਸਰਕਾਰ ਵੱਲੋਂ ਇੱਦਾਂ ਦਾ ਕੁਛ ਨਹੀਂ ਹੈ ਜੀ।
ਪੰਜਾਬ ਸਰਕਾਰ ਤੋਂ ਕੋਈ ਦਾਅਵੇ ਸੀਗੇ ਖੇਡਾਂ 'ਚ ਪ੍ਰਮੋਟ, ਜਿਹੜੇ ਜਿੱਤ ਕੇ ਆਉਂਦੇ ਉਹਨਾਂ ਨੂੰ ਨੌਕਰੀਆਂ ਜਾਂ ਫੰਡ ਦਿੱਤਾ ਜਾਂਦਾ?
ਨਹੀਂ ਭਾਈ ਸਾਹਿਬ, ਇੱਦਾਂ ਦਾ ਕੁਛ ਨਹੀਂ ਹੈ ਜੀ। ਮੈਨੂੰ ਤਾਂ ਨਹੀਂ ਹਜੇ ਤੱਕ ਹੋਇਆ, ਬਾਕੀਆਂ ਦਾ ਪਤਾ ਨਹੀਂ ਹੈ ਜੀ।
ਕਿੰਨੀ ਤਰੀਕ ਨੂੰ ਤੁਹਾਡਾ ਹੋਇਆ ਸੀ? ਕਿੰਨੀ ਤਰੀਕ ਨੂੰ
ਇਹ ਅਠਾਈ ਤਰੀਕ ਨੂੰ ਹੋਇਆ ਜੀ ਥਾਈਲੈਂਡ ਦੇ ਅੰਦਰ। ਹੁਣ ਮੈਂ ਮਿਸਟਰ ਵਰਲਡ ਖੇਡਣ ਜਾਣਾ ਜੀ ਫਿਰ ਇਸੇ ਮਹੀਨੇ ਫੇਰ ਹੈ ਜੀ।
ਮਿਸਟਰ ਵਰਲਡ ਕਿਹੜੀ ਜਗ੍ਹਾ ਤੇ?
ਹਾਂਜੀ, ਉਹ ਸਿੰਗਾਪੁਰ ਹੈ ਜੀ।
ਸਿੰਗਾਪੁਰ, ਠੀਕ ਹੈ।
ਜਿਹੜਾ ਖੇਡਣ ਜਾਂਦੇ, ਸਰਕਾਰ ਦੇ ਥਰੂ ਕੋਈ ਫਾਰਮ ਵਗੈਰਾ ਭਰੇ ਜਾਂਦੇ ਜੀ?
ਕਿੰਨੀ ਤਰੀਕ ਨੂੰ ਤੁਸੀਂ ਵਾਪਸ ਆਏ ਸੀ ਤੇ ਕ- ਕੋਈ ਸਰਕਾਰ ਦਾ ਨੁਮਾਇੰਦਾ ਆਇਆ ਜੀ ਤੁਹਾਨੂੰ?
ਨਹੀਂ ਨਹੀਂ ਭਾਈ ਸਾਹਿਬ, ਨਹੀਂ, ਮੈਂ ਇਕੱਤੀ ਨੂੰ ਵਾਪਸ ਆਇਆ ਜੀ।
ਇਹਨਾਂ ਖੇਡਾਂ ਪ੍ਰਤੀ ਇੰਨੀ ਨਿਰਾਸ਼ਤਾ ਕਿਉਂ ਹੈ ਸਰਕਾਰ ਦੇ ਮਨ 'ਚ?
ਪਤਾ ਨਹੀਂ, ਮੈਨੂੰ ਐਂ ਲੱਗਦਾ ਜੀ ਕਿ ਸਰਕਾਰ ਨੂੰ ਇਹਨਾਂ ਖੇਡਾਂ ਨਾਲੋਂ ਜਿਹੜੀ ਕ੍ਰਿਕਟ ਜਿਹੜਾ ਹੈਗਾ ਜਾਂ ਬਾਕੀ ਐਸੀਆਂ, ਮੈਂ ਕੰਟਰੋਵਰਸੀ ਨਹੀਂ ਕਰਦਾ ਉਹਨਾਂ ਦੇ ਨਾਲ, ਬਟ ਮੈਨੂੰ ਲੱਗਦਾ ਜੀ ਉਹਨਾਂ ਦੇ ਵਿੱਚ ਜਾਂ ਪ੍ਰੋਫਿਟ ਜ਼ਿਆਦਾ ਸਾਡੇ ਤੋਂ ਮਿਲਦਾ, ਸਾਡੇ ਤੋਂ ਸਿਰਫ ਮੈਡਲ ਆਉਣੇ ਆ ਜੀ।
ਕਿਸੇ ਸਿੱਖ ਜਥੇਬੰਦੀ ਨੇ ਬਾਂਹ ਫੜੀ ਹੋਈ?
ਹਾਂਜੀ, ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਿਹੜੇ ਮੇਰੇ ਭਾਈ ਸਾਹਿਬ ਨੇ, ਮੇਰੇ ਵੱਡੇ ਭਰਾ, ਇਹਨਾਂ ਵੱਲੋਂ ਮੈਨੂੰ ਹਰ ਤਰੀਕੇ ਦੀ ਸਪੋਰਟ ਕੀਤੀ ਜਾਂਦੀ ਹੈ, ਫਾਈਨੈਂਸ਼ੀਅਲੀ ਸਪੋਰਟ, ਹੋਰ ਬਹੁਤ ਤਰੀਕਿਆਂ ਦੀ ਜਿਹੜੀਆਂ ਹੈਗੀਆਂ, ਜਿਹੜੀ ਮੈਂਟਲੀ ਮੋਰਲ ਸਪੋਰਟਸ, ਜਿਹੜੀ ਮੈਂਟਲੀ ਸਪੋਰਟਸ ਨੇ, ਢੋਟ ਸਾਹਿਬ ਵੱਲੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ।
ਪੰਜਾਬ ਦੇ ਖਾਸ ਕਰ।
ਪੰਜਾਬ ਦੇ ਅੰਦਰ ਮੈਨੂੰ ਫਿਊਚਰ ਦੇਖੋ ਸਰ, ਓਨੈਸਟਲੀ ਇੱਦਾਂ ਹੈ, ਐਥਲੀਟ ਅਗਰ ਫਾਈਟ ਕਰ ਰਿਹਾ, ਉਹ ਆਪਣੇ ਸਿਰ 'ਤੇ ਕਰ ਰਿਹਾ। ਕੋਈ ਵੀ ਐਥਲੀਟ ਹੈ ਸਰ, ਕਿਸੇ ਵੀ ਗੇਮ ਦਾ ਐਥਲੀਟ ਹੈਗਾ, ਉਹ ਅਗਰ ਫਾਈਟ ਕਰ ਰਿਹਾ ਨਾ ਜਾਂ ਅੱਗੇ ਗੇਮਸ ਕਰ ਰਿਹਾ, ਉਹ ਆਪਣੇ ਸਿਰ 'ਤੇ ਹੀ ਕਰ ਰਿਹਾ। ਉਹਨੂੰ ਮੈਨੂੰ ਤਾਂ ਨਹੀਂ ਕੋਈ ਇੱਦਾਂ ਦਾ ਲੱਗਦਾ ਕਿ ਦੇਖੋ ਹੁਣ ਪਿੱਛੇ ਜੇ ਲੜਕਾ ਦੇਖੀਏ ਤਰੁਣ ਜਿਹੜਾ ਹੈਗਾ, ਠੀਕ ਹੈ, ਉਹ ਧਰਨੇ 'ਤੇ ਬੈਠਾ, ਫੇਰ ਜਾ ਕੇ ਉਹਨੂੰ ਜਿਸ ਲੈਵਲ 'ਤੇ ਦੇਖੋ ਸਰ, ਜਿਸ ਲੈਵਲ 'ਤੇ ਉਹਦੇ ਗੋਲਡ ਹੈਗੇ ਨੇ, ਅਤੇ ਉਹਨੂੰ ਇੱਕ ਮੇਰੇ ਹਿਸਾਬ ਦੇ ਨਾਲ ਤਾਂ ਚੰਗੇ ਰੈਂਕ ਦੀ ਨੌਕਰੀ ਦੇਣੀ ਚਾਹੀਦੀ ਸੀ। ਚਲੋ ਜੋ ਵੀ ਉਹਨੂੰ ਦਿੱਤਾ ਫਿਰ ਵੀ ਠੀਕ ਹੈ, ਬਟ ਫਿਰ ਪਰ ਉਹਦੇ ਕੰਪੈਰੇਟਿਵ ਜੋ ਉਹਨੇ ਅਚੀਵ ਕੀਤਾ, ਉਹਦੇ ਲਈ ਉਹਨੂੰ ਬਹੁਤ ਥੋੜ੍ਹਾ ਕੁਝ ਦਿੱਤਾ ਗਿਆ ਜੀ।
ਅੱਛਾ, ਇੱਕ ਲਾਸਟ ਸਵਾਲ ਹੈ।
ਜੀ ਸਰ।
ਅੱਜ ਕੱਲ੍ਹ ਦੇ ਬੱਚੇ ਜਿਹੜੇ ਨਸ਼ਿਆਂ ਵੱਲ ਬੜੇ ਜਾ ਰਹੇ ਨੇ, ਇਹਨਾਂ ਨੂੰ ਰੋਕਣ ਵਾਸਤੇ ਕੀ ਯਤਨ ਹੋਣੇ ਚਾਹੀਦੇ ਨੇ?
ਦੇਖੋ, ਪਹਿਲੇ ਤਾਂ ਜਿਹੜੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ, ਮੇਰੇ ਹਿਸਾਬ ਨਾਲ ਉਹਨਾਂ ਨੂੰ ਗੁਰੂ ਰਾਮਦਾਸ ਦੀ ਓਟ ਆਸਰਾ ਲੈ ਕੇ ਜਿੰਨਾ ਪੈਸਾ ਉਹ ਨਸ਼ਿਆਂ 'ਚ ਖਰਾਬ ਕਰ ਰਹੇ ਆ, ਉਨਾ ਪੈਸਾ ਉਹ ਆਪਣੇ ਫਿਜ਼ੀਕਲ ਫਿਟਨੈਸ ਦੇ ਉੱਪਰ ਅਗਰ ਕਰਨ ਤਾਂ ਮੁਲਕ ਦਾ ਵੀ ਨਾਂ ਵ ਅੱਗੇ ਜਾਊਗਾ ਜੀ, ਉਹਨਾਂ ਦੇ ਮਾਂ ਪਿਓ ਦਾ ਵੀ ਨਾਂ ਅੱਗੇ ਜਾਊਗਾ ਜੀ।